ਆਹ ਲਓ ਪਿਆਰਿਓ, ਆਹ ਹੁਣ ਬਾਬਾ ਜੀ ਆਪਾਂ ਨੂੰ ਪਰੌਠੇ ਲਾ ਕੇ ਦਿੰਦੇ ਆ ਤਿੰਨ ਚਾਰ, ਫਿਰ ਆਪਣੇ ਰਸਤੇ ਦੇ ਵਿੱਚ ਆਪਣਾ ਵਧੀਆ ਦੁਪਹਿਰੇ ਖਾਧੇ ਜਾਣਗੇ। ਆਹ ਲਓ, ਪੂਰੀ ਚੜ੍ਹਦੀ ਕਲਾ ਵਾਲੇ ਸਿੰਘ ਨੇ ਇਹ, ਬਹੁਤ ਸੇਵਾ ਕਰਦੇ ਨੇ ਪੂਰੀ। ਸਵੇਰੇ ਹੀ ਚਾਹ ਬਣਾ ਦਿੰਦੇ ਨੇ। ਕੱਲ੍ਹ ਵੀ ਮੈਨੂੰ ਬਾਬਾ ਜੀ ਨੇ 4, 4:30 ਚਾਹ ਬਣਾ ਤੀ। ਠੀਕ ਆ ਜੀ। ਆਹ ਲਓ, ਹੁਣ ਇੱਥੇ ਇਹਨਾਂ ਨੇ ਮਿੰਟ ਲਾਉਣਾ ਬਾਬਾ ਜੀ ਨੇ। ਆਹ ਬਾਬਾ ਜੀਆਂ ਨੇ ਆਟਾ ਨਾ ਸਾਰਾ ਮਿਕਸ ਕਰਕੇ ਰੱਖਿਆ ਹੋਇਆ, ਵਿੱਚ ਹੀ ਦਾਲ, ਵਿੱਚ ਹੀ ਬੇਸਣ, ਸਾਰਾ ਕੁਝ ਮਿਕਸ ਹੈ ਨਾ ਬਾਬਾ ਜੀ?
ਹਾਂਜੀ।
ਹਾਂ।
ਇਹਦੇ ਚਾਰ ਚੀਜ਼, ਪੰਜ ਚੀਜ਼ਾਂ ਹੈ ਇਹਦੇ ਵਿੱਚ।
ਅੱਛਾ ਜੀ।
ਪੰਜ ਚੀਜ਼ਾਂ ਬਣਾਈਆਂ ਪਾਈਆਂ ਇਹਦੇ ਵਿੱਚ।
ਹਾਂ, ਹੁਣ ਇਹ ਵਧੀਆ ਘਿਓ ਘੂ ਲਾ ਕੇ ਲਾਏ ਜਾਣੇ ਆ, ਫਿਰ ਆਪਣੇ ਸਫ਼ਰ ਦੇ ਵਿੱਚ ਅੱਗੇ ਦੁਪਹਿਰੇ ਕੰਮ ਆਉਣਗੇ। ਗੋਆ?
ਹਾਂ।
ਉੱਥੇ ਦੋਸਤੀ ਪਈ ਸੀ।
ਹਾਂ, ਉੱਥੇ ਦੋਸਤੀ ਪਈ। ਗੁਰੂ ਘਰ ਸੇਵਾ ਕਰਨ ਗਏ ਸੀ ਜਦੋਂ ਅੱਜ ਤੋਂ ਤੁਹਾਨੂੰ ਮੈਂ ਨੰਬਰ।
ਆਹ ਲਓ ਪਿਆਰਿਓ, ਆਪਾਂ ਨੂੰ ਲੱਗਿਆ 15-20 ਮਿੰਟ, ਅੱਧਾ ਘੰਟਾ ਹੀ ਲਾ ਲਓ। ਆਹ ਸਾਰਾ ਸਮਾਨ ਸਮੂਨ ਉਵੇਂ ਹੀ ਬੰਨ੍ਹ ਲਿਆ। ਆਹ ਨਵਾਂ ਕੱਲ੍ਹ ਸੈੱਟ ਕਰਿਆ ਸੀ, ਐਂ ਬੈਗ ਕੱਸ ਲਿਆ। ਆਹ ਥੋੜ੍ਹੀ ਜਿਹੀ ਖਿੱਚ ਪਾ ਕੇ ਨਾ ਰੱਸੀ ਇੱਥੇ ਬੰਨ੍ਹਤੀ ਵੀ ਮੂਹਰੇ ਨੂੰ ਝੁਕੇ ਝਾਕੇ ਨਾ। ਆਹ ਸਾਰਾ ਸਮਾਨ ਹੁਣ ਉਵੇਂ ਹੀ ਆਪਾਂ ਫਿੱਟ ਕਰ ਲਿਆ। ਬਸ ਹੁਣ ਆਹ ਜਰਾਬਾਂ ਜਰੂਬਾਂ ਬੂਟ ਪਾ ਕੇ, ਚੱਪਲਾਂ ਵਿੱਚ ਪਾ ਕੇ ਨਿਕਲਦੇ ਹਾਂ ਅੱਗੇ ਨੂੰ। ਆਹ ਲਓ ਜੀ, ਆਹ ਗੁਰੂ ਘਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆਪਾਂ ਹੁਣ ਚਾਲੇ ਪਾਉਣ ਲੱਗੇ ਆ ਉਰੋਂ ਗੁਰੂ ਘਰ ਤੋਂ, ਤੇ ਅੱਗੇ ਹੁਣ 80 ਕਿਲੋਮੀਟਰ ਦੀ ਵਾਟ ਜਾਣਾ ਅੱਜ ਆਪਾਂ। 80 ਕਿਲੋਮੀਟਰ ਦੀ ਵਾਟ ਤੇ ਗੁਰੂ ਘਰ ਆਉਣਾ, ਉੱਥੇ ਟਿਕਾਣਾ ਕਰਨਾ ਆਪਾਂ। ਤੇ ਇੱਕ ਦਿਨ ਕੱਲ੍ਹ ਦਾ ਦਿਨ ਉਰੇ ਲਾਇਆ, ਵਧੀਆ ਸੇਵਾ ਕਰੀ, ਹੋਰ ਆਨੰਦ ਆਇਆ, ਮਤਲਬ ਰੈਸਟ ਹੋ ਗਈ, ਮਾਹੌਲ ਜਿਹਾ ਬਦਲ ਗਿਆ। ਤੇ ਇਹ ਮੈਂ ਤੁਹਾਨੂੰ ਦਿਖਾਉਣਾ ਕਿਹੜੇ ਬਾਬਾ ਜੀ ਇਹ ਗੁਰੂ ਘਰ ਆ ਕਿੰਨਾ ਦਾ ਜੀ। ਆਹ ਲੱਗੀ ਹੋਈ ਆ ਨਾ ਫੋਟੋ, ਇਹ ਇਹਨਾਂ ਇੱਥੇ ਕੱਲ੍ਹ ਸੰਗਤ ਆਈ ਸੀ ਰਾਤ ਨੂੰ ਆਪਣਾ ਹਰਿਆਣੇ ਦੀ, ਪ੍ਰਸਾਦੇ ਪਾਣੀ ਬਣਾਏ ਸੀ, ਇੱਥੇ ਰੈਸਟ ਕਰੀ ਸੀ ਥੋੜ੍ਹੀ ਜਿਹੀ ਉਹਨਾਂ ਨੇ। ਤੇ ਆਹ ਦੇਖੋ, ਇਹ ਇੰਦੌਰ ਦੇ ਵਿੱਚ ਵੀ ਆ ਮੇਨ, ਇਹ ਇੰਦੌਰ ਬਹਿੰਦੇ ਨੇ ਬਾਬਾ ਜੀ, ਇੰਦੌਰ। ਤੇ ਇੱਥੇ ਜਿਹੜੇ ਕੱਲ੍ਹ ਤੁਹਾਨੂੰ ਦਿਖਾਏ ਸੀ ਬਜ਼ੁਰਗ ਬਾਬਾ ਜੀ, ਉਹ ਸੇਵਾ ਕਰਦੇ ਨੇ ਇੱਥੇ। ਮਤਲਬ ਪੂਰੀ ਚੜ੍ਹਦੀ ਕਲਾ ਵਾਲਾ ਗੁਰੂ ਘਰ ਆ ਇਹ, ਪੂਰਾ ਆਨੰਦ ਬੰਨ੍ਹਿਆ ਪੂਰਾ। ਪੂਰੀ ਯਾਤਰਾ ਦੇ ਵਿੱਚ ਇੱਥੇ ਜੀ ਲੱਗਿਆ ਮੇਰਾ। ਇਹ ਬਾਬਾ ਜੀ ਸੇਵਾਦਾਰ ਨੇ ਉਰੇ। ਹੋਰ ਜੀ, ਵਾਹਿਗੁਰੂ ਜੀ ਫਤਿਹ। ਚਲੋ ਹੁਣ ਪਾਈਏ ਚਾਲੇ ਆਪਾਂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲੋ ਪਿਆਰਿਓ, ਆ ਗੁਰੂ ਘਰ ਸੀ, ਇੱਥੇ ਆਪਾਂ ਰੁਕੇ ਸੀ। ਇੱਥੋਂ ਹੁਣ ਅੱਗੇ ਚਾਲੇ ਪਾਉਣ ਲੱਗੇ ਆ। ਇਧਰੋਂ ਅਸਾ ਨਾਲ ਹੀ ਗੁਰੂ ਘਰ ਦਿਖਦਾ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲੋ ਪਿਆਰਿਓ, ਇਹ ਸ਼ਹਿਰ ਆ ਬੜਵਾਹ। ਆ ਲੋ, ਆ ਚੌਂਕ ਬਣਿਆ ਸ਼ਹਿਰ ਦਾ। ਆਪਾਂ 7:20 ਤੇ ਚੱਲੇ ਸੀ, ਤਕਰੀਬਨ 8:15 ਹੋ ਗਏ ਹੁਣ, ਘੰਟਾ ਕੀ ਮੰਨ ਕੇ ਚੱਲੋ। ਤੇ ਹੁਣ ਆਪਾਂ ਉਰੇ ਆ 12-15 ਕਿਲੋਮੀਟਰ ਆਏ ਹੋਣੇ ਆ। ਆਹ ਦੇਖੋ ਇੱਥੇ ਆਹ ਦੁਕਾਨ, ਝਾੜੂ ਵਗੈਰਾ ਇੱਥੇ ਬਣਦੇ ਨੇ, ਆਹ ਉਹ ਫੁੱਲਾਂ ਦੀਆਂ ਦੁਕਾਨਾਂ ਨੇ। ਇੱਥੋਂ ਨਾ ਮੰਦਿਰ ਦਿਖਾ ਰਿਹਾ ਮਹਾਕਲੇਸ਼ਵਰ ਜੋਤੀਲਿੰਗ। ਜੇ ਤਾਂ ਰੋਡ ਤੇ ਹੀ ਹੋਇਆ ਫਿਰ ਤਾਂ ਆਪਾਂ ਦਰਸ਼ਨ ਕਰਕੇ ਜਾਵਾਂਗੇ। ਤੇ ਜੋਤੀਲਿੰਗ ਆ ਉਹ। ਤੇ ਜੇ ਹੋਇਆ 15-16 ਕਿਲੋਮੀਟਰ ਖੱਬੇ ਸੱਜੇ, ਫੇਰ ਆਪਾਂ ਸਿੱਧਾ ਹੀ ਨਿਕਲਾਂਗੇ। ਆ ਲੋ ਪਿਆਰਿਓ, ਅੱਜ ਨਾ ਆਪਾਂ ਨੂੰ ਆਹ ਨਹਿਰ ਮਿਲੀ। ਜਦੋਂ ਨਹਿਰ ਮਿਲੀ ਥੋੜਾ ਜਿਹਾ ਅਚੰਭਾ ਜਿਹਾ ਲੱਗਿਆ, ਕਿਉਂਕਿ ਰਾਜਸਥਾਨ 'ਚ ਜਦੋਂ ਦੇ ਵੜੇ ਆ ਆਪਾਂ ਨੂੰ ਕੋਈ ਨਹਿਰ ਨਹੀਂ ਦਿਖੀ। ਰਾਜਸਥਾਨ ਹੋ ਗਿਆ, ਫਿਰ ਉਸ ਤੋਂ ਬਾਅਦ MP ਹੋ ਗਿਆ। ਅੱਜ ਬੜਵਾਹ ਤੋਂ ਅੱਗੇ ਜਾ ਕੇ, ਇੰਦੌਰ ਤੋਂ ਅੱਗੇ ਜਾ ਕੇ ਆਉਂਦਾ ਬੜਵਾਹ, ਇੰਦੌਰ ਤੋਂ ਹੋਊ 50-60 ਕਿਲੋਮੀਟਰ। ਇੱਥੇ ਨਹਿਰ ਦਿਖੀ ਤਾਂ ਦੇਖ ਕੇ ਹੈਰਾਨੀ ਜੀ ਹੋਈ, ਅਲੱਗ ਜਿਹਾ ਲੱਗਿਆ ਕੁਛ। ਆਹ ਲਓ ਜੀ, ਕੱਲ ਸਾਈਕਲ ਸੂਕਲ ਧੋ ਕੇ ਚੰਗੀ ਤਰ੍ਹਾਂ ਚੈਨ ਸਾਫ਼ ਕਰਕੇ ਖੜਾਤਾ ਸੀ ਤੇ ਆਹ ਨਹੀਂ ਲਾਇਆ ਸੀ ਵੀ ਤੁਰਨ ਲੱਗੇ ਲਾਵਾਂਗੇ ਮਸ਼ੀਨ ਦਾ ਤੇਲ, ਫੇਰ ਇਹ ਭੁੱਲ ਗਏ। ਹੁਣ ਆਪਾਂ ਲਾਉਣ ਲੱਗੇ ਆ ਇਹ ਆਪਣਾ ਘੰਟਾ ਕੁ ਚੱਲ ਕੇ ਆ ਗਏ ਅੱਗੇ, ਹੁਣ ਲਾਉਂਦੇ ਆ। ਆ ਲਓ ਪਿਆਰਿਓ, ਆ ਯਾਤਰੀ ਚੱਲੇ ਨੇ ਦੇਖੋ, ਇਹ ਮੈਨੂੰ ਲੱਗਦਾ ਮਹਲੇਸ਼ਵਰ ਚੱਲੇ ਨੇ। ਔਰ ਜੀ ਇਹ ਮੈਨੂੰ ਲੱਗਦਾ ਉੱਥੇ, ਹਾਂ ਇਹ ਮੰਦਰ ਚੱਲੇ ਨੇ। ਆ ਲਓ ਪਿਆਰਿਓ, ਇਹ ਆ ਗਈ ਨਰਮਦਾ ਨਦੀ। ਨਰਮਦਾ ਇਹ ਵੀ ਇਤਿਹਾਸਿਕ ਆ ਇੱਕ ਤਰ੍ਹਾਂ ਦੀ, ਜਿਵੇਂ ਆਪਣੇ ਉਧਰ ਗੰਗਾ ਨਦੀ ਦਾ ਸਥਾਨ ਆ ਨਾ, ਉਹਨੂੰ ਪੂਜਦੇ ਨੇ ਲੋਕ, ਮੰਨਦੇ ਨੇ, ਉਵੇਂ ਨਰਮਦਾ ਨਦੀ ਆ। ਇੱਧਰ ਸਾਊਥ ਦੇ ਲੋਕ ਨਰਮਦਾ ਨਦੀ ਨੂੰ ਪੂਜਦੇ ਨੇ। ਉਹ ਦੇਖੋ ਉਧਰ ਨਵਾਂ ਹਾਈਵੇ ਦਾ ਪੁਲ ਬਣ ਰਿਹਾ।
ਇਹਦੀ ਵੀ ਧਾਰਮਿਕ ਮਰਿਆਦਾ ਬਹੁਤ ਆ ਇਹਦੀ ਵੀ। ਨਰਮਦਾ ਨਦੀ ਸਾਊਥ ਦੇ ਇੱਧਰ ਦੇ ਵਿੱਚ ਇਹ ਬਹੁਤ ਵੱਡੀ ਆ ਨਾ, ਪਰ ਇਹ ਮਹਾਰਾਸ਼ਟਰ ਰਾਹੀਂ ਖਾਸੀ ਅੱਗੇ ਦੀ ਅੱਗੇ ਨਿਕਲ ਜਾਂਦੀ ਆ ਇਹ ਨਰਮਦਾ ਨਦੀ। ਆਹ ਦੇਖੋ, ਨਮਸਕਾਰ ਕਰ ਰਹੇ। ਆਹ ਦੇਖੋ ਬੇੜੀਆਂ ਕਿੰਨੀਆਂ ਫਿਰਦੀਆਂ, ਉਹ ਦੇਖੋ। ਹਲੋ ਪਿਆਰਿਓ, ਇਹ ਨਰਮਦਾ ਨਦੀ ਥੋੜਾ ਜਿਹਾ ਪਾਰ ਕਰਕੇ ਨਾ ਜਿਹੜਾ ਛੋਲੀਆ ਗਾ, ਆਹ ਦੇ ਆਹ ਛੋਲੂਏ ਨੂੰ ਇਦਾਂ ਇਹ ਭੁੰਨਣ ਲੱਗੇ ਹੋਏ ਨੇ, ਭੁੰਨ ਕੇ ਖਾਂਦੇ ਨੇ ਇਹ, ਬਹੁਤ ਸਵਾਦ ਲੱਗਦਾ ਗਰਮ ਗਰਮ। ਆਹ ਦੇਖੋ ਐ। ਆਹ ਲੋ ਪਿਆਰਿਓ, ਇੱਥੇ ਆਪਾਂ ਰੁਕ ਗਏ ਜੀ। ਫਿਰ ਆਹ ਬਾਈ ਤੋਂ ਚਨੇ ਲੈ ਲਏ ਸੀ 10 ਰੁਪਏ ਦੇ। ਇਹਨੂੰ ਬਹੁਤ ਟਾਈਮ 20-25 ਮਿੰਟ ਲੱਗ ਗਏ ਖਾਣ ਨੂੰ, ਕੱਢ ਕੱਢ ਖਾਣੇ ਪੈਂਦੇ ਆ ਨਾ। ਬਹੁਤ ਸਵਾਦ ਨੇ, ਐਨਰਜੀ ਵਾਲੀ ਚੀਜ਼ ਆ। ਮੈਂ ਵੀ ਬਣਾਇਆ ਕਰੂੰ ਘਰੇ ਜਾ ਕੇ। ਚਲੋ ਹੁਣ ਇੱਥੇ ਨਾ ਪਿਆਰਿਓ ਮਿਰਚਾਂ ਹੀ ਮਿਰਚਾਂ ਨੇ। ਆਹ ਦੇਖੋ, ਛੋਟੀਆਂ ਵੱਡੀਆਂ ਅਲੱਗ-ਅਲੱਗ ਬਹੁਤ ਤਰ੍ਹਾਂ ਦੀਆਂ ਮਿਰਚਾਂ ਨੇ, ਬਹੁਤ ਫੜੀਆਂ ਲੱਗੀਆਂ ਹੋਈਆਂ ਮਿਰਚਾਂ ਦੀਆਂ, ਮਤਲਬ ਵੱਡੀਆਂ ਮੋਟੀਆਂ ਮੋਟੀਆਂ ਤੋਂ ਲੈ ਕੇ ਬਰੀਕ ਬਰੀਕ ਤੋਂ ਲੈ ਕੇ। ਆਹ ਦੇਖੋ, ਪੀਸ ਕੇ ਵੀ ਰੱਖੀਆਂ ਹੋਈਆਂ, ਸੁੱਕੀਆਂ ਵੀ ਰੱਖੀਆਂ ਹੋਈਆਂ ਨੇ। ਰੰਗਾਂ 'ਚ ਵੀ ਫਰਕ ਆ, ਕੋਈ ਫਿੱਕੀ ਲਾਲ ਜੀ ਆ, ਕੋਈ ਹੋਰ ਰੰਗ ਆ ਇਦਾਂ। ਆਹ ਰੇਲਵੇ ਸਟੇਸ਼ਨ ਆ ਗਿਆ ਪਿਆਰਿਓ, ਓਂਕਾਰੇਸ਼ਵਰ ਰੋਡ ਲਿਖਿਆ ਹੋਇਆ ਸੀ, ਓਂਕਾਰੇਸ਼ਵਰ ਰੋਡ। ਆਹ ਦੇਖੋ ਪਿਆਰਿਓ, ਇਧਰੋਂ ਆ ਕੇ ਸ਼ਹਿਰ ਜਿਹਾ ਨਿਕਲ ਕੇ ਇੱਥੇ ਆਹ ਬਣਦਾ ਰਾਹ ਆ, ਤਾਂ ਕਿਤੇ ਹੋਰ ਜਾਂਦਾ ਪਿੰਡਾਂ 'ਚ ਨੂੰ, ਬਿਕਨ ਗਾਉਂ, ਤੇ ਆਹ ਸਿੱਧਾ ਬੁਰਹਾਨਪੁਰ ਵਾਲਾ ਗਾ, ਸਿੱਧਾ ਇੱਧਰ ਨੂੰ ਜਾਣਾ ਆਪਾਂ ਖੰਡਵਾ ਬੁਰਹਾਨਪੁਰ। ਆਹ ਲੋ, ਹੁਣ ਵੱਡਾ ਰੋਡ ਆ ਗਿਆ ਮੂਰੇ, ਹੁਣ ਥੋੜੀ ਜਿਹੀ ਬਾਟ ਨਿਕਲੂ। ਇਹਦੇ ਤਾਂ ਬਾਟ ਨਿਕਲਦੀ ਨਹੀਂ, ਸਾਈਕਲ ਹੌਲੀ ਚੱਲਦਾ, ਟੋਏ ਟਿੱਬਿਆਂ ਵਾਲਾ ਸਿੰਗਲ ਰੋਡ ਆ ਨਾ, ਇਹਦੇ ਜਾ ਕੇ ਬਾਟ ਨਿਕਲੂ ਹੁਣ। ਆਹ ਲੋ, ਹੁਣ ਬਾਟ ਨਿਕਲੂਗੀ, ਵਧੀਆ ਸੜਕ ਆ ਗਈ। 3 ਘੰਟੇ ਹੋਣ ਵਾਲੇ ਆਪਾਂ ਨੂੰ ਚੱਲਿਆਂ ਨੂੰ, ਇੰਨੀ ਬਾਟ ਨਿਕਲੀ ਨਹੀਂ। ਆਹ ਲੋ ਪਿਆਰਿਓ, ਆਹ ਹਲਦੀ ਲੱਗੀ ਆ, ਉਹ ਪਰੇ ਛੋਲੇ ਲੱਗੇ ਆ, ਛੋਲੂਆ ਜਿਹੜਾ ਆਪਾਂ ਖਾਦਾ। ਆਹ ਹਲਦੀ ਲੱਗੀ ਆ, ਆਹ ਵੀ ਛੋਲੇ ਲੱਗੇ ਹੋਏ ਆ ਪਿਆਰਿਓ। ਆਹ ਹੁਣ ਫਾਟਕ ਲੱਗ ਗਏ ਉਰੇ ਆਪਣੇ ਸਾਹਮਣੇ ਹੀ। ਕੋਈ ਨਹੀਂ, ਟ੍ਰੇਨ ਆਪਾਂ ਨੂੰ ਵੀ ਕਾਹਲੀ ਨਹੀਂ ਹੈਗੀ, ਕਾਹਨੂੰ ਪੰਗਾ ਲੈਣਾ, ਟ੍ਰੇਨ ਲੰਘ ਲੈਣ ਦੇ, ਫੇਰ ਚੱਲਦੇ ਆ। ਆਹ ਹਰਾ ਕੇਲਾ, ਆਹ ਦੇਖੋ ਹਰਾ ਕੇਲਾ ਕੱਟੀ ਜਾਂਦੇ ਆ ਇਹ, ਤੇ ਉਹ ਉਧਰ ਤਲੀ ਜਾਂਦੇ ਨੇ। ਉਹ ਦੇਖੋ, ਇਹਦੇ ਚਿਪਸ ਬਣਾ ਰਹੇ ਨੇ ਐ ਕੱਟ ਕੱਟ ਕੇ ਨਾ ਪਤਲਾ ਪਤਲਾ, ਉਹ ਦੇਖੋ ਪਾਣੀ 'ਚ ਭਿਉਂ ਕੇ ਨਾਲ ਉਹਦੇ ਉਹ ਬਣਾਈ ਜਾਂਦੇ ਆ। ਲੋ ਪਿਆਰਿਓ, ਇਦਾਂ ਹਰੇ ਹਰੇ ਕੇਲੇ ਨੇ ਐ ਇਹਦੇ ਨਾਲ ਕੱਦੂਕਾਸ ਕਰਦੇ ਆ। ਕੱਦੂਕਾਸ ਕਰਨ ਤੋਂ ਬਾਅਦ ਆਹ ਦੇਖੋ, ਆਹ ਕੜਾਹੀ 'ਚ ਪਾ ਲੈਂਦੇ ਨੇ, ਇਹਦੇ ਚਿਪਸ ਬਣ ਜਾਂਦੇ ਨੇ। ਆਹ ਲਓ, ਇਹ ਘਰੇ ਵੀ ਬਣਾਇਆ ਕਰਾਂਗੇ ਆਪਾਂ, ਵਧੀਆ ਚੀਜ਼ ਲੱਗੀ। ਇੱਕ ਇਹ, ਇੱਕ ਜਿਹੜਾ ਪਿੱਛੇ ਦੇਖਿਆ ਛੋਲੂਆ। ਆਹ ਲਓ ਪਿਆਰਿਓ, 11 ਵੱਜ ਗਏ। ਆਪਾਂ ਨਾ ਹਾਈਵੇ ਹੁਣ ਇਹ ਨਵਾਂ ਬਣ ਰਿਹਾ, ਆਹ ਦੇਖੋ ਇੱਧਰ ਦੀ ਟ੍ਰੈਫਿਕ ਨਹੀਂ ਹੈਗੀ, ਆਪਾਂ ਇੱਧਰ ਦੀ ਵੀ ਪਾ ਲਿਆ। ਟ੍ਰੈਫਿਕ ਥੋੜ੍ਹੀ ਪੁਰਾਣੇ ਰੋਡ ਤੋਂ ਪਿੱਛੇ ਆਇਆ ਸੀ, ਉਧਰ ਨੂੰ ਕੱਟੀ ਗਈ। ਤੇ ਇੱਧਰ ਸ਼ਾਂਤੀ ਆ, ਮੈਂ ਕਿਹਾ ਆਰਾਮ ਨਾਲ ਚੱਲਦੇ ਆ ਆਪਾਂ, ਰੌਲਾ ਰੱਪਾ ਨਹੀਂ ਹੈਗਾ। ਅੱਗੇ ਜਾ ਕੇ ਫੇਰ ਉੱਥੇ ਹੀ ਮਿਲ ਜਾਂਦਾ ਇਹ। ਇਹਦਾ ਕੰਮ ਚੱਲ ਰਿਹਾ ਹਲੇ, ਬਣੀ ਜਾਂਦਾ ਗਾ। ਆਹ ਛੋਲਿਆਂ ਦੇ ਉੱਤੇ ਸਪਰੇਅ ਹੋ ਰਹੀ ਆ। ਇਹ ਵੀ ਐਮਪੀ ਹੋਈ ਆ। ਕਿਹੜੀ ਚੀਜ਼ ਆ ਜਿੱਥੇ ਸਪਰੇਅ ਨਹੀਂ ਹੁੰਦੀ? ਕਰਦੇ ਰਹਿੰਦੇ ਨੇ ਜੀ, ਸਪਰੇਅ ਨਹੀਂ ਹੁੰਦੀ ਐਮਪੀ ਦੀ ਕਣਕ ਤੇ ਸਪਰੇਅ ਨਹੀਂ ਹੁੰਦੀ, ਸਾਰੇ ਕਿਤੇ ਹੁੰਦੀ ਆ ਸਪਰੇਅ। ਆ ਲਓ ਪਿਆਰਿਓ, ਉਹ ਸਾਹਮਣੇ ਉਹ ਆਏ ਆ ਆਪਾਂ। ਆ ਜਿਹੜਾ ਰੋਡ ਬਣਦਾ ਤੇ ਇੱਥੋਂ ਦੀ ਆ ਜਿੱਥੇ ਕੁੱਤੇ ਖੜੇ ਆ, ਇੱਥੋਂ ਦੀ ਨਿਕਲਿਆ ਏ। ਆ ਅੰਦਰ ਵਾਲਾ ਰੋਡ ਇੱਧਰ ਦੀ ਆਉਂਦਾ ਸੀਗਾ ਐ, ਹੁਣ ਫੇਰ ਇਹਦੇ ਤੇ ਮਿਲ ਗਿਆ। ਹਲੋ ਪਿਆਰਿਓ, ਹੁਣ ਫੇਰ ਆਹ ਪਹਾੜੀ ਰਾਹ ਜਿਹਾ ਆ ਗਿਆ। ਆਹ ਦੇਖੋ, ਇਹਦਾ ਹੁਣ ਹਾਈਵੇ ਨਵਾਂ ਬਣ ਰਿਹਾ। ਪਹਿਲਾਂ ਤਾਂ ਇਹ ਘਾਟ ਜੇ ਹੁੰਦੇ ਸੀ, ਘਾਟ ਜੇ ਸਿੰਗਲ ਸੜਕ, ਮਤਲਬ ਚੜ੍ਹਾਈ ਬਹੁਤ ਹੁੰਦੀ ਸੀ। ਹੁਣ ਤਾਂ ਇਹਨਾਂ ਨੇ ਹਾਈਵੇ ਥੋੜ੍ਹਾ ਸੈੱਟ ਕਰਤਾ। ਆਹ ਲਓ, ਪਹਾੜੀ ਜਿਹੇ ਦੇ ਉੱਪਰ ਦੀ ਆ ਕਿੰਨੀ ਵਧੀਆ ਪੱਧਰੀ ਕਰੀ ਹੋਈ ਜ਼ਮੀਨ ਕਿਸੇ ਨੇ। ਆਹ ਦੇਖੋ ਪਿਆਰਿਓ, ਆਹ ਕਿੰਨੀ ਸੋਹਣੀ ਲੱਗਦੀ ਆ ਨਹਿਰ ਨਿਕਲਦੀ ਪਹਾੜੀ ਜਿਹੇ ਦੇ ਵਿੱਚ ਦੀ, ਦੇਖੋ ਕਿੰਨੀ ਵਧੀਆ ਲੱਗਦੀ ਆ। ਇਹ ਫਿਰ ਨਰਮਦਾ ਨਦੀ ਕਰਕੇ ਨਾ ਉਰੇ ਇੱਕ ਨਹਿਰਾਂ ਆਉਂਦੀਆਂ, ਜਿਵੇਂ ਪਿੱਛੇ ਆਈ ਸੀ, ਉਹ ਚੋਂ ਕੱਢੀਆਂ ਹੋਣਗੀਆਂ ਨਰਮਦਾ ਨਦੀ ਚੋਂ। ਕਿੰਨੀ ਸੋਹਣੀ ਲੱਗਦੀ ਆ, ਦੇਖੋ ਪਹਾੜੀ ਏਰੀਆ। ਐਂ ਜਾਂਦੇ ਆ ਆਪਾਂ ਸਿੱਧਾ। ਆਹ ਦੇਖੋ ਇੱਧਰ ਵੀ ਆ, ਉਹ ਜਾਂਦੀ ਆ ਸਿੱਧੀ ਉੱਧਰ ਨੂੰ। ਆਹ ਲਓ ਪਿਆਰਿਓ, ਆਹ ਦੇਖੋ ਪਹਾੜ ਦੀ ਟੀਸੀ ਤੇ ਕਿੰਨਾ ਵਧੀਆ ਏਰੀਆ ਆ ਗਿਆ। ਇਹ ਬੰਦੇ ਕੋਲ ਜੇ ਮੋਟਰਸਾਈਕਲ ਹੋਵੇ ਨਾ, ਬੰਦਾ ਉਹ ਵਿੱਚ ਤਾਰ ਲਵੇ, ਪਰੇ ਜਾ ਕੇ ਆਪਦਾ ਕੈਂਪਿੰਗ ਕੂੰਪਿੰਗ ਕਰੇ। ਦੋ ਤਿੰਨ ਬੰਦੇ ਹੋਣ, ਵਧੀਆ ਕੈਂਪਿੰਗ ਹੋ ਜੂਗੀ ਉਰੇ, ਟੈਂਟ ਟੁੰਟ ਲਾ ਕੇ ਰਵੇ। ਸਾਈਕਲ ਤੇ ਕੰਮ ਫਿਰ ਔਖਾ ਹੋ ਜਾਂਦਾ, ਸਾਈਕਲ ਤੇ ਵਾਟਾਂ ਕੱਢਣੀਆਂ ਹੁੰਦੀਆਂ। ਆਹ ਲਓ, ਇੱਧਰ ਜੰਗਲ ਜਿਹਾ ਹੈਗਾ। ਪਿਆਰਿਓ, ਆਹ ਪਹਾੜ ਕੱਟ ਕੇ ਬਣਾਇਆ ਹੋਇਆ ਰੋਡ ਵਿੱਚ ਦੀ। ਇੱਧਰ ਨੂੰ ਜਾਣ ਲੱਗੇ ਹੁਣ ਆਪਾਂ ਤੇ ਆਹ ਢਾਬੇ ਤੇ ਰੁਕੇ ਆ, ਉਰੇ ਚਾਹ ਪੀਣੀ ਆ, ਚਾਹ ਨਹੀਂ ਪੀਤੀ ਸਵੇਰ ਦੇ ਤੁਰਨ ਲੱਗੀ ਪੀਤੀ ਹੋਈ ਆ। ਚਲੋ ਜੀ, ਹੁਣ ਚਾਹ ਪੀਂਦੇ ਆ, ਥੋੜ੍ਹੀ ਜਿਹੀ ਰੈਸਟ ਕਰਦੇ ਆ 10-15 ਮਿੰਟ, ਫਿਰ ਨਿਕਲਦੇ ਆ ਅੱਗੇ ਨੂੰ। ਦੇਖੋ ਪਿਆਰਿਓ, 35 ਕਿਲੋਮੀਟਰ ਰਹਿ ਗਈ ਅੱਜ ਦੀ ਲੋਕੇਸ਼ਨ ਜਿਹੜੀ ਬਾਈ ਨੇ ਪਾਈ ਸੀ, ਪਰ ਆਪਾਂ ਟੱਪਣਾ ਗਾ, ਆਪਾਂ ਬੁਰਹਾਨਪੁਰ ਜਾਣਾ ਗਾ, ਆਪਾਂ ਇੱਧਰ ਰੁਕਣਾ ਨਹੀਂ ਪਹਿਲਾਂ। ਲਓ ਪਿਆਰਿਓ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਸੱਚ ਪ੍ਰਸਾਦਾ ਪਾਣੀ ਕਹਿ ਤਾ, ਆਪਾਂ ਚਾਹ ਪਾਣੀ ਛਕ ਲਿਆ, ਨਾਲ ਬਿਸਕੁਟ ਸੀਗੇ ਆਪਣੇ ਕੋਲ, ਉਹ ਖਾ ਲਏ, ਇੱਕ ਡਬਲ ਰੋਟੀ ਸੀਗੀ ਉਹ ਖਾ ਲਈ। ਤੇ ਹੁਣ ਚੱਲਦੇ ਹਾਂ ਅੱਗੇ, ਬਾਟ ਕੱਢਦੇ ਹਾਂ, ਘੰਟਾ ਡੇਢ ਘੰਟਾ ਜਾ ਕੇ ਕਿਤੇ ਰੁਕਦੇ ਹਾਂ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਓ ਪਿਆਰਿਓ, ਕਿੰਨੀ ਸੋਹਣੀ ਲੱਗਦੀ ਆ ਰੋਡ ਦੇਖੋ, ਐ ਮੇਲਦੀ ਜਾਂਦੀ ਆ ਥੱਲੇ ਨੂੰ, ਉਹ ਉੱਥੋਂ ਜਾ ਕੇ ਫਿਰ ਸੱਜੇ ਪਾਸੇ ਨੂੰ ਘੁੰਮ ਜਾਂਦੀ ਆ ਪਰੇ ਨੂੰ। ਦੇਖੋ ਕਿੰਨੀ ਵਧੀਆ ਲੱਗਦੀ ਆ। ਗੱਡੀ ਗੁੱਡੀ ਤੇ ਮੋਟਰਸਾਈਕਲ ਤੇ ਤਾਂ ਹੋਰ ਸੋਹਣੀ ਲੱਗੇ ਮੋਟਰਸਾਈਕਲ ਤੇ, ਕਿਉਂਕਿ ਜ਼ੋਰ ਜ਼ਾਰ ਨਹੀਂ ਨਾ ਲੱਗਦਾ ਬੰਦੇ ਦਾ। ਆ ਲਓ ਪਿਆਰਿਓ, ਆਹ ਦੇਖੋ, ਆਹ ਬਲਦਾਂ ਨਾਲ ਲੱਗੇ ਹੋਏ ਨੇ ਖੇਤੀ ਕਰਨ। ਉਹ ਉਧਰ ਮੰਜਾ ਡਾਹਿਆ ਹੋਇਆ ਬਾਈਆਂ ਨੇ। ਇਹ ਪਹਿਲੇ ਮਿਲੇ ਨੇ ਆਪਣੇ ਹੁਣ ਤੱਕ ਸਫ਼ਰ 'ਚ ਬਲਦ, ਹੋ ਸਕਦਾ ਹੁਣ ਅੱਗੇ ਦੀ ਅੱਗੇ ਮਿਲਦੇ ਰਹਿਣ। ਆ ਗਏ, ਥੋੜਾ ਜਿਹਾ ਨੇੜੇ ਆ ਗਏ ਬਾਈ ਹੁਣੀ। ਆ ਲਓ, ਆ ਲਓ, ਇੱਥੇ ਆ ਕੇ ਬਲਦਾਂ ਵਾਲਾ ਮਿਲਿਆ ਕਲਚਰ, ਪਿੱਛੇ ਤਾਂ ਟਰੈਕਟਰ ਟਰੂਟਰ ਹੀ ਚੱਲੀ ਜਾਂਦੇ ਸੀ। ਆ ਲਓ, ਆ ਲਓ, ਐ ਹਾਈਵੇ ਬਣੀ ਜਾਂਦੇ ਆ ਹੁਣ ਤਾਂ। ਉਹ ਦੇਖੋ ਜਿਵੇਂ ਸਾਹਮਣੇ ਪਹਾੜ ਨੂੰ ਕੱਟ ਕੇ ਕੱਢਤਾ ਵਿੱਚ ਦੀ। ਪਹਿਲਾਂ ਇਹ ਰੋਡ ਥੋੜਾ ਜਿਹਾ ਔਖਾ ਸੀ, ਆਪਣੇ ਬਾਈ ਹੁਣੀ ਸਾਈਕਲਿਸਟ ਆਏ ਹੋਏ ਆ, ਉਹ ਦੱਸਦੇ ਆ ਹੁਣ ਥੋੜਾ ਜਿਹਾ ਸੌਖਾ ਹੋ ਗਿਆ ਇਹ ਹਾਈਵੇ। ਢਾਲਾਂ ਢੂਲਾਂ ਜਿਹੀਆਂ ਘਟ ਗਈਆਂ, ਪਹਾੜਾਂ ਨੂੰ ਕੱਟ ਕੱਟ ਕੇ ਸਿੱਧੇ ਜਿਹੇ ਕਰਤੇ ਹਾਈਵੇ। ਆਹ ਲਓ ਪਿਆਰਿਓ, ਆਹ ਜਿਵੇਂ ਪਾਣੀ ਇਕੱਠਾ ਹੋਇਆ ਖੜਾ ਨਾ, ਇਹ ਹੁਣ ਪਤਾ ਨਹੀਂ ਪਹਾੜਾਂ ਪਹੂੜਾਂ ਤੋਂ ਰੁੜ ਕੇ ਆਉਂਦਾ, ਮੀਂਹ ਦਾ ਹੀ ਪਾਣੀ ਆ ਇਹ। ਇਹ ਐਂ ਇੱਥੇ ਉਹ ਬਣ ਜਾਂਦਾ ਛੱਪੜ ਜਿਹਾ, ਝੀਲ ਜਿਹਾ, ਫਿਰ ਇਹ 'ਚ ਡੰਗਰ ਡੁੰਗਰ ਨਹਾਉਂਦੇ ਆ, ਪਾਣੀ ਪੀਂਦੇ ਆ ਡੰਗਰ ਵੱਛੇ। ਆਹ ਲਓ, ਆਹ ਸਾਰਾ ਪਹਾੜ ਕੱਟ ਕੇ ਰਸਤਾ ਬਣਾਇਆ ਹੋਇਆ। ਦੇਖੋ ਕਿੰਨਾ ਪਹਾੜ ਕੱਟਿਆ ਰਾਹ ਬਣਾਉਣ ਲਈ। ਪਹਿਲਾਂ ਐ ਘੁੰਮ ਘੁੰਮ ਕੇ ਜਾਂਦੇ ਸੀ ਉੱਪਰ ਦੀ। ਆ ਲਓ, ਆ ਲਓ ਪਿਆਰਿਓ, ਇੱਧਰ ਨੂੰ ਜਾਂਦੀ ਆ ਖੰਡਵੇ ਨੂੰ, ਖੰਡਵਾ। ਗੂਗਲ ਮੈਪ ਇੱਧਰ ਦੀ ਦਿਖਾਉਂਦਾ ਸੀ ਘੁੰਮ ਕੇ ਜੇ, ਪਰ ਆਪਾਂ ਸਿੱਧਾ ਜਾਣਾ, ਸਿੱਧਾ ਸਟੇਟ ਆ, ਸ਼ਾਰਟਕਟ ਪੈਂਦਾ। ਗੂਗਲ ਮੈਪ ਪਤਾ ਨਹੀਂ ਇੱਧਰ ਦੀ ਕਿਉਂ ਦਿਖਾਉਂਦਾ ਸੀ। ਹਲੋ ਪਿਆਰਿਓ, ਆਹ ਗੁਰੂ ਘਰ ਦੀ ਲੋਕੇਸ਼ਨ ਪਾਈ ਸੀ ਅੱਜ ਵੀਰ ਨੇ, ਇੱਥੇ ਰੁਕਣ ਨੂੰ ਕਿਹਾ ਸੀ, ਪਰ ਆਪਣਾ ਹਲੇ 2:15 ਹੋਇਆ, ਪਹੁੰਚ ਗਏ ਉਰੇ। ਹੁਣ ਆਪਾਂ ਵੈਸੇ ਉਰੋਂ ਚਾਹ ਛਕ ਕੇ ਨਿਕਲਾਂਗੇ ਅੱਗੇ, ਕਿਉਂਕਿ 2:15 ਹੀ ਹੋਏ ਨੇ ਹਲੇ। ਹਲੋ ਪਿਆਰਿਓ, ਆਪਾਂ ਪਹੁੰਚ ਗਏ ਨਾਨਕਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਇੱਥੇ ਗੁਰੂ ਘਰ 'ਚ ਆ ਗਏ ਸੀਗੇ ਤੇ ਪ੍ਰਸ਼ਾਦਾ ਛਕ ਲਿਆ, ਹੁਣ ਚਾਹ ਛਕਣ ਲੱਗੇ ਹੋਏ ਆ। ਚਾਹ ਦਾ ਗੱਫਾ ਛਕ ਕੇ ਤੇ ਫਿਰ ਨਿਕਲਦੇ ਹਾਂ ਅੱਗੇ ਨੂੰ। 2:30 ਵਜੇ ਦਾ ਟਾਈਮ ਹੋ ਗਿਆ, ਕਿਉਂਕਿ ਅੱਗੇ ਵਾਟ ਕੱਢਾਂਗੇ ਆਪਾਂ burhanpur ਦੀ, ਹਲੇ ਸਮਾਂ ਪਿਆ, ਆਪਾਂ ਕਾਹਨੂੰ ਪਹਿਲਾਂ ਹੀ ਰੁਕਣਾ। ਚਲੋ ਚਾਹ ਛਕ ਕੇ ਫਿਰ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰੂ ਘਰ ਦੇ। ਪਿਆਰਿਓ, ਬਾਬਾ ਨੰਦ ਸਿੰਘ ਜੀ ਦਾ ਸਥਾਨ ਆ। ਆਹ ਲਓ, ਆਹ ਬਾਬਾ ਗੱਡੀ ਖੜ੍ਹੀ ਹੈਗੀ, ਉਹ ਨਿਸ਼ਾਨ ਸਾਹਿਬ ਲੱਗਿਆ ਹੋਇਆ, ਬਾਹਰੋਂ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ, ਹੁਣ ਚੱਲ। ਆਹ ਲਓ ਪਿਆਰਿਓ, ਇਹ ਇੱਥੇ ਲੰਗਰ ਛਕਿਆ ਆਪਾਂ ਬਹਿ ਕੇ। ਬਾਬਾ ਜੀ ਤਾਂ ਕਹਿੰਦੇ ਉਰੀ ਰੁਕ ਜਾਓ, ਪਰ ਹਲੇ 12:45 ਹੋਏ ਨੇ, ਆਪਣੇ ਕੋਲ ਬਾਟ ਪਈ ਆ, ਖਿੱਚ ਦਿੰਦੇ ਆ, ਦੇਖੀ ਜਾਊ। ਬਾਟ ਨਿਕਲ ਜੂ ਨਾ, 55 ਕਿਲੋਮੀਟਰ ਆ ਬੁਰਹਾਨਪੁਰ, ਕੋਈ ਗੱਲ ਨਹੀਂ, ਖਿੱਚ ਦਿੰਦੇ ਆ, ਦੇਖੀ ਜਾਊ। ਆਹ ਸਥਾਨ ਆ, ਉਹ ਸਾਹਮਣੇ ਲੰਗਰ ਆ, ਲੰਗਰ ਦਾ ਇੱਥੋਂ ਐਂਟਰੀ ਆ। ਉਹ ਆਪਣਾ ਸਾਈਕਲ ਖੜਾ, ਆਹ ਲਾਤਾ ਸੀ ਘੋੜਾ। ਇੱਧਰ ਸਰੋਵਰ ਆ ਗਿਆ, ਆਹ ਸਰੋਵਰ ਬਣਾਇਆ ਹੋਇਆ ਬਾਬਾ ਜੀਆਂ ਨੇ। ਆਹ ਮੇਨ ਰੋਡ ਆ ਸਾਹਮਣੇ, ਮੇਨ ਰੋਡ ਤੋਂ ਥੋੜ੍ਹਾ ਜਿਹਾ ਉੱਤਰ ਕੇ ਪਰਿਓਂ ਉਹ ਦੇਖੋ, ਉੱਥੋਂ ਉੱਤਰ ਕੇ ਆਏ ਸੀ ਆਪਾਂ, ਉਹ ਉੱਥੋਂ। ਹੁਣ ਉੱਥੋਂ ਹੀ ਫੇਰ ਚੜ੍ਹ ਜਾਣਾ ਆਪਾਂ। ਥੋੜ੍ਹੀ ਜਿਹੀ ਬਾਬਾ ਜੀ ਕਹਿੰਦੇ ਚੜ੍ਹਾਈ ਆਊਗੀ, ਪਹਾੜੀ ਏਰੀਆ, ਪਰ ਕੋਈ ਗੱਲ ਨਹੀਂ, 7-8 ਵਜੇ ਤੱਕ ਵੀ ਪਹੁੰਚ ਜਾਂਗੇ ਆਰਾਮ ਨਾਲ। ਚਲੋ ਜੀ, ਚਾਲੇ ਪਾਈਏ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਲਓ ਪਿਆਰਿਓ, ਆਹ ਬਾਹਰੋਂ ਦਰਸ਼ਨ ਕਰੋ ਨਾਨਕਸਰ ਠਾਠ। ਚਲੋ ਜੀ, ਹੁਣ ਚਾਲੇ ਪਾ ਦਈਏ ਅੱਗੇ ਨੂੰ, 2:45 ਹੋ ਗਏ, ਨਿਕਲੀਏ, ਕੱਢੀਏ ਬਾਟਾਂ। ਚਲੋ ਪਿਆਰਿਓ, ਤੇ ਇੱਥੇ ਜਿਹੜੇ ਬਾਬਾ ਜੀ ਸੇਵਾਦਾਰ ਨੇ ਉਹ ਲੋਕਲ ਹੀ ਨੇ। ਉੱਦਾਂ ਉਹ ਕਹਿੰਦੇ ਲੁਧਿਆਣੇ ਅਸੀਂ ਤੁਹਾਡੇ ਬਸੰਤ ਵਿਹਾਰ ਦੇ ਵਿੱਚ ਮਿਸ਼ਨਰੀ ਕਾਲਜ ਵਿੱਚ ਪੜ੍ਹੇ ਹਾਂ। ਚਲੋ ਜੀ, ਲਓ ਪਿਆਰਿਓ, ਉਹ ਹਾਈਵੇ ਤੋਂ ਉੱਤਰ ਕੇ ਗੁਰੂ ਘਰ ਦੇ ਦਰਸ਼ਨ ਕਰਕੇ ਆ ਸਾਹਮਣੇ ਫੇਰ ਹੁਣ ਚੜ੍ਹ ਗਏ ਹਾਈਵੇ ਤੇ। ਹੁਣ ਦੇਖੋ ਕਿੰਨਾ ਟਾਈਮ ਲੱਗੂ, 2:45 ਚਾਲੇ ਪਾਤੇ ਸੀ। ਚਲੋ ਜੀ, ਇਹ ਗੁਰੂ ਘਰ ਸੀ ਨਾ ਪਿਆਰਿਓ ਨਾਨਕਸਰ ਠਾਠ, ਇਹ ਦੁਲਾਰ ਦੇ ਵਿੱਚ ਪੈਂਦਾ, ਦੁਲਾਰ। ਇਹ ਬੁਰਹਾਨਪੁਰ ਤੋਂ 56-57 ਕਿਲੋਮੀਟਰ ਪਿੱਛੇ ਆ ਦੁਲਾਰ। ਦੁਲਾਰ ਤੁਸੀਂ ਸਰਚ ਕਰ ਸਕਦੇ ਹੋ ਦੁਲਾਰ। ਜਦੋਂ ਬੁਰਹਾਨਪੁਰ ਨੂੰ ਜਾਂਦੇ ਆ ਨਾ, 57 ਕਿਲੋਮੀਟਰ ਪਿੱਛੇ ਆ ਇਹ। ਦੇਖੋ ਪਿਆਰਿਓ, ਮੱਕੀ ਕਿੰਨੀ ਵਧੀਆ ਖੜੀ ਆ। ਐਮਪੀ ਦੇ ਵਿੱਚ ਇਹ ਆ ਵੀ ਫਸਲਾਂ ਬਾਹਲੀਆਂ ਵਧੀਆ ਨੇ ਤੇ ਹੈ ਵੀ ਜ਼ਿਆਦੇ ਤਰ੍ਹਾਂ ਦੀਆਂ ਆ। ਮੱਕੀ ਦੇ ਨਾਲ ਹੀ ਛੋਲੇ ਲੱਗੇ ਹੋਏ ਨੇ। ਲੈ, ਇੱਥੇ ਨਾ ਇੱਕ ਜ਼ਿਆਦਾ ਜਨਾਨੀਆਂ ਕੰਮ ਕਰਦੀਆਂ ਖੇਤਾਂ 'ਚ। ਇਹ ਮੈਂ ਪਤਾ ਨਹੀਂ ਪੁੱਛਿਆ, ਉਹ ਕਹਿੰਦਾ ਬਾਈ ਇੱਥੇ ਜ਼ਿਆਦਾ ਲੇਡੀਜ਼ ਹੀ ਕਰਦੀਆਂ, ਬੰਦੇ ਘੱਟ ਕਰਦੇ ਨੇ ਕੰਮ। ਆਹ ਲਓ, ਚੱਲਿਆ ਬੱਕਰੀਆਂ ਦਾ ਝੁੰਡ। ਬੱਕਰੀਆਂ ਬਹੁਤ ਰੱਖੀਆਂ ਹੋਈਆਂ ਇੱਧਰ ਲੋਕਾਂ ਨੇ, ਵਿੱਚ ਤਾਂ ਬਹੁਤ ਵੱਡਾ ਵੱਡਾ ਝੁੰਡ ਆ ਜਾਂਦਾ ਬੱਕਰੀਆਂ ਦਾ। ਚਲੋ ਪਿਆਰਿਓ, ਇਹ ਫੇਰ ਘਾਟ ਜਿਹਾ ਸ਼ੁਰੂ ਹੋਇਆ, ਚੜਾਈ ਸੀਗੀ। ਆਹ ਦੇਖੋ, ਉਹ ਉੱਥੋਂ ਚੜ੍ਹਾਈ ਸ਼ੁਰੂ ਹੋਈ ਵੀ ਆ, ਐਂ ਪਹਾੜ ਜੇ ਨੇ। ਆ ਲਓ, ਘਾਟ ਦੇ ਹੁਣ ਟੀਸੀ ਜੀ ਤੇ ਆ ਗਏ। ਐਂ ਤਾਂ ਇਹ ਵੀ ਏਰੀਆ ਸੇਫ ਆ, ਰਾਤ ਬਰੇਤੇ ਬੰਦਾ ਉਰੇ ਕਿਤੇ ਵੀ ਟੈਂਟ ਲਾ ਸਕਦਾ। ਆਹ ਦੇਖੋ ਗਰੀਸ ਵਾਲੇ ਬੈਠੇ ਨੇ, ਉਹ ਢਾਬਾ ਗਾ, ਆਹ ਦੁਕਾਨਾਂ ਜੀਆਂ, ਇੱਥੇ ਬੰਦਾ ਕਿਤੇ ਵੀ ਟੈਂਟ ਲਾ ਸਕਦਾ। ਪਰ ਜੇ ਕਿਤੇ ਹੋਣ ਜ਼ਿਆਦਾ, ਆਹ ਦੇਖੋ ਕਿੰਨੀ ਘੈਂਟ ਲੋਕੇਸ਼ਨ ਆ। ਦੋ ਤਿੰਨ ਬੰਦੇ ਹੋਣ ਇੱਥੇ, ਜਿੱਥੇ ਮਰਜ਼ੀ ਕੈਂਪਿੰਗ ਕਰੋ, ਟੈਂਟ ਲਾ ਕੇ, ਮੋਟਰਸਾਈਕਲ ਉਧਰੋਂ ਉਤਰੇ ਆਉਣਗੇ, ਖਾਣਾ ਪੀਣਾ ਬਣਾਓ, ਸੌਵੋ ਆਪਦਾ। ਬਹੁਤ ਵਧੀਆ ਜਗ੍ਹਾ ਹੈਗੀ ਕੈਂਪਿੰਗ ਵਾਸਤੇ। ਲਓ ਪਿਆਰਿਓ, ਉਹ ਘਾਟ ਤੇ ਚੜ੍ਹਨ ਤੋਂ ਬਾਅਦ ਪੂਰੀ ਗਰਮੀ ਆ ਗਈ, ਪਸੀਨਾ। ਹੁਣ ਆਹ ਢਲਾਣ ਆ ਗਈ, ਢਲਾਣ ਤੋਂ ਬਾਅਦ ਉਹ ਉੱਥੋਂ ਫੇਰ ਘਾਟ, ਉਹ ਦੇਖੋ ਵਿੱਚੋਂ ਡੂੰਘਾ ਜਿਹਾ ਕਰਿਆ ਹੋਇਆ, ਉੱਥੋਂ ਫੇਰ ਰੋਡ ਨਿਕਲਦੀ ਆ, ਇੱਥੋਂ ਫੇਰ ਹੁਣ ਚੜ੍ਹਾਈ ਸ਼ੁਰੂ ਹੋ ਜਾਣੀ ਆ। ਆ ਲਓ, ਐਦਾਂ ਕੰਮ ਚੱਲੀ ਜਾਂਦਾ, ਪਹਾੜ ਵੱਢ ਵੱਢ ਕੇ ਰਸਤਾ ਸਿੱਧਾ ਕਰੀ ਜਾਂਦੀ ਆ ਇਹ। ਉੱਥੋਂ ਰਹਿ ਗਿਆ ਥੋੜ੍ਹਾ ਜਿਹਾ, ਉਹ ਵੀ ਵੱਢ ਕੇ ਇਹਨੇ ਸਿੱਧਾ ਕਰ ਦੇਣਾ। ਜਿਵੇਂ ਪਿੱਛੇ ਆਪਾਂ ਨੂੰ ਘਾਟ ਆਏ ਨੇ ਨਾ, ਵਿੱਚੋਂ ਪਹਾੜ ਚੀਰਿਆ ਹੋਇਆ। ਆਹ ਦੇਖੋ, ਅੱਗੇ ਵੀ ਹੁਣ ਇਹਨਾਂ ਨੇ ਕਰ ਦੇਣਾ। ਅਰੇ ਐਂ ਰਸਤਾ ਬਣੀ ਜਾਂਦਾ। ਆਹ ਸਾਰਾ ਪਹਾੜ ਕੱਟਿਆ ਇਹਨਾਂ ਨੇ ਇਧਰੋਂ, ਇਹ ਹਜੇ ਕੱਟਣ ਲੱਗੇ ਹੋਏ ਨੇ। ਆਹ ਦੇਖੋ, ਆਹ ਲੈ, ਉਹ ਇੰਨਾ ਹੋਰ ਡੂੰਘਾ ਕਰਨਾ ਹਲੇ ਇਹਨਾਂ ਨੇ। ਆਹ ਲਓ, ਚਲੋ ਚੱਲੀਏ ਅੱਗੇ ਨੂੰ। ਐਂ ਆਹ ਦੇਖੋ, ਮਸ਼ੀਨਾਂ ਲੱਗੀਆਂ ਹੋਈਆਂ ਚੈਨ ਵਾਲੀਆਂ, ਆ ਸਾਰੇ ਪਹਾੜ ਵੱਢੀ ਜਾਂਦੀਆਂ। ਬਾਹਲੇ ਸੌਖੇ ਕਰਤੇ ਹੁਣ ਤਾਂ ਰਸਤੇ ਟਰੱਕਾਂ ਲਈ, ਗੱਡੀਆਂ ਲਈ। ਆਹ ਲਓ, ਕਿੱਥੇ ਪਹਾੜ ਚੜ੍ਹਨਾ, ਜ਼ੋਰ ਕਿੰਨਾ ਲੱਗਣਾ, ਕਿੰਨਾ ਤੇਲ ਫੂਕਣਾ ਗੱਡੀ ਦਾ, ਕਿੱਥੇ ਗੱਡੀ ਨੇ ਛੂਹ ਦੇਣੇ ਜਾਣਾ। ਪਿਆਰਿਓ, ਆ ਟੀਸੀ ਤੇ ਆ ਗਏ ਹੁਣ ਫੇਰ ਦੂਜੇ ਘਾਟ ਦੀ। ਹੁਣ ਉਹ ਸਾਹਮਣੇ ਜੇ ਇੱਕ ਹੋਰ ਪਹਾੜ ਦਿਖਦਾ ਧੁੰਦਲਾ ਜਿਹਾ, ਮੈਨੂੰ ਲੱਗਦਾ ਉਹ ਘਾਟ ਨਿਕਲ ਕੇ ਫੇਰ ਮੈਨੂੰ ਲੱਗਦਾ ਖਤਮ ਹੋ ਜੂ ਇਹ ਰਸਤਾ ਪਹਾੜੀ ਜਿਹੇ ਵਾਲਾ। ਬਾਕੀ ਦੇਖੋ, ਪਰਮਾਤਮਾ ਨੂੰ ਪਤਾ। ਧੂੜ ਆ ਇੱਥੇ ਪੂਰੀ। ਰੋਡ ਤਾਂ ਇਹ ਨਾ ਪਿਆਰਿਓ ਬੜੀ ਸੋਹਣੀ ਬਣ ਗਈ, ਮਤਲਬ 6 ਮਹੀਨੇ ਸਾਲ ਤੱਕ ਤਾਂ ਇਹ ਰੋਡ ਕਾਰਾਂ ਵਾਲਿਆਂ ਵਾਸਤੇ, ਮੋਟਰਸਾਈਕਲਾਂ ਵਾਸਤੇ, ਰਾਈਡ ਵਾਸਤੇ ਬੜੀ ਸੋਹਣੀ ਰਾਈਡ ਦਾ ਇੱਥੇ ਨਜ਼ਾਰਾ ਆਇਆ ਕਰਨਾ, ਪਹਾੜਾਂ ਨੂੰ ਚੀਰ ਚੀਰ ਕੇ ਵਿੱਚ। ਆਹ ਦੇਖੋ, ਹੁਣ ਆਹ ਘਾਟ ਆ ਗਿਆ ਪਿਆਰਿਓ, ਇਹ ਘਾਟ ਪਾਰ ਕਰਨਾ। ਇਹ ਨਹੀਂ ਪਤਾ ਵੀ ਇਦੂੰ ਬਾਅਦ ਕੋਈ ਹੈਗਾ ਜਾਂ ਇਹ ਲਾਸਟ ਆ। ਆਹ ਪਿਆਰਿਓ ਇਦਾਂ ਰਹਿੰਦੇ ਨੇ, ਐ ਇਹਨਾਂ ਨੇ ਮਿੱਟੀ ਦੀ ਲਪਾਈ ਕਰਕੇ ਝੌਂਪੜੀਆਂ ਜਿਹੀਆਂ ਪਾਈਆਂ ਹੋਈਆਂ, ਉਹਨਾਂ 'ਚ ਰਹਿੰਦੇ ਨੇ ਇਹ। ਐ ਹੁਣ ਪਿੰਡ ਜੇ ਆਉਣ ਲੱਗੇ ਨੇ ਥੋੜ੍ਹੇ ਥੋੜ੍ਹੇ। ਆਹ ਲਓ ਪਿਆਰਿਓ, ਆਹ ਉੱਤੇ ਨਾ ਕੋਈ ਕਿਲ੍ਹਾ ਹੈਗਾ, ਫੋਰਟ। ਦੇਖ ਲਓ, ਮੱਧ ਪ੍ਰਦੇਸ਼ 'ਚ ਤਾਂ ਇੰਨੇ ਕਿਲ੍ਹੇ ਨੇ ਨਾ, ਬੰਦਾ ਸਾਰੀ ਉਮਰ ਲੱਗ ਜੇ ਘੁੰਮਣ ਨੂੰ। ਤਾਂ ਆਪਣਾ ਹਿੰਦੁਸਤਾਨ ਦੇਖੋ ਕਿੰਨਾ ਵੱਡਾ ਹੋਊ।
ਆ ਲਓ ਪਿਆਰਿਓ, ਤੁਸੀਂ ਦੇਖੋ ਵੀ ਕਿਸੇ ਟਾਈਮ ਇਹ 'ਚ ਲਹਿਰਾਂ ਬਹਿਰਾਂ, ਰਾਜ ਘਰਾਣੇ, ਕੀ ਕੁਛ ਘੋੜੇ ਬੱਗੀਆਂ ਹੁੰਦਾ ਹੋਣਾ। ਹੁਣ ਇੱਥੇ ਕਾਂ ਬੋਲਦੇ ਨੇ, ਜਮਾਂ ਸੁੰਨਮਸਾਨ। ਜਿਹੜੇ ਉਸ ਟਾਈਮ ਇੱਥੇ ਰਹਿੰਦੇ ਹੋਣਗੇ, ਕਦੇ ਸੋਚਦੇ ਹੋਣਗੇ ਵੀ ਐਂ ਹੋ ਜਾਊਗਾ? ਪੂਰਾ ਠਾਠ ਹੋਣਾ ਇਲਾਕੇ ਦੇ ਵਿੱਚ, ਮਤਲਬ ਪੂਰੀ ਕਿਹੜੀ ਜ਼ਿੰਦਗੀ ਦੱਸਾਂ, ਅੰਬਾਨੀ ਅਡਾਨੀ ਵਾਲਿਆਂ ਤੋਂ ਵੀ ਉੱਪਰਲੀ ਜ਼ਿੰਦਗੀ ਹੋਣੀ ਆ। ਦੇਖੋ, ਸੋਚਿਆ ਹੋਊ ਵੀ ਕਦੇ ਐਂ ਹੋ ਜਾਊਗਾ ਸੁੰਨਮਸਾਨ, ਹੁਣ ਕਾਂ ਬੋਲਦੇ ਆ ਇਹਦੇ ਅੰਦਰ, ਕੋਈ ਜਾਂਦਾ ਵੀ ਨਹੀਂ, ਦੇਖ ਲਓ। ਆਹਾ ਪਿਆਰਿਓ, ਇਹ ਕੋਈ ਕਿਲੇ ਨਾਲ ਹੀ ਸੰਬੰਧ ਰੱਖਦਾ ਹੋਣਾ, ਕੋਈ ਕਬਰ ਵਗੈਰਾ ਹੋਣੀ ਆ ਜਾਂ ਕੋਈ ਜਗ੍ਹਾ ਹੋਣੀ ਆ, ਕਿਉਂਕਿ ਉਹ ਜਮਾਂ ਕਿਲੇ ਦੇ ਨਾਲ ਥੱਲੇ ਆ ਕੇ ਬਣੀ ਹੋਈ ਆ ਇਹ। ਆਹ ਲਓ ਪਿਆਰਿਓ, 20 ਕਿਲੋਮੀਟਰ ਰਹਿ ਗਿਆ ਬੁਰਹਾਨਪੁਰ, ਇਹਦਾ ਮਤਲਬ ਪੂਰਾ 16 ਕਿਲੋਮੀਟਰ ਸੀ ਇਹ ਘਾਟ ਜਿਹਾ। ਚਲੋ ਮਸਾਂ ਹੀ ਮੁੱਕਿਆ। ਆਹ ਲਓ ਪਿਆਰੋ, ਇੱਥੋਂ ਵਿਊ ਬਣਦਾ ਸਾਹਮਣੇ ਉਹ ਕਿਲੇ ਦਾ ਪੂਰਾ। ਇੱਥੇ ਲਿਖਿਆ ਹੋਇਆ ਆਹ ਅਸੀਰਗੜ੍ਹ ਕਿਲੇ ਕਾ ਰਾਸਤਾ। ਆਹ ਦੇਖੋ, ਆਹ ਰਸਤਾ ਜਾਂਦਾ ਉੱਪਰ ਨੂੰ। ਪਿਆਰਿਓ, ਇੱਧਰੋਂ ਹੋਰ ਵਿਊ ਬਣਦਾ, ਬਹੁਤ ਵੱਡਾ ਕਿਲਾ ਇਹ। ਦੇਖ ਲਓ ਕਿਸੇ ਟਾਈਮ ਕਿੰਨੀ ਇੱਥੇ ਸ਼ਾਨੋ ਸ਼ੌਕਤ ਹੋਣੀ ਆ। ਪੂਰੇ ਕਿਸੇ ਟਾਈਮ ਇੱਥੇ ਜਾਹੋ ਜਹਾਰ ਹੋਣਾ, ਪੂਰਾ ਰੌਣਕਾਂ ਲੱਗੀਆਂ ਹੋਣੀਆਂ। ਹੁਣ ਦੇਖੋ ਸੁੰਨਮਸਾਨ ਪਿਆ। ਆ ਲਓ ਪਿਆਰਿਓ, 5:30 ਹੋ ਗਏ ਤੇ ਸੂਰਜ ਵੀ ਛਿਪਣ ਵਾਲਾ ਗਾ। ਇੱਥੋਂ 15 ਕਿਲੋਮੀਟਰ ਰਹਿ ਗਿਆ ਬੁਰਹਾਨਪੁਰ। ਆ ਲਓ ਪਿਆਰਿਓ, ਦੇਖੋ ਇਹ 'ਚ ਕਿੰਨਾ ਸਕੂਨ ਹੋਣਾ ਇਹ ਝੌਂਪੜੀ 'ਚ, ਹਨਾ। ਆਲੇ ਦੁਆਲੇ ਸਾਰੀ ਖਾਲੀ ਜੰਗਲ, ਕਿੰਨਾ ਸਕੂਨ ਹੋਣਾ। ਹੁਣ ਪਿਆਰਿਓ ਸਾਈਕਲ ਤਕਰੀਬਨ ਰੈਲਾ ਹੋ ਗਿਆ, ਆਪ ਹੀ ਚੱਲੀ ਜਾਂਦਾ। ਆਹ ਦੇਖੋ, ਕਦੇ ਕਦੇ ਪੈਡਲ ਮਾਰਨਾ ਪੈਂਦਾ। ਆਹ ਪੁਰਾਣਾ ਰਸਤਾ, ਆਹ ਦੇਖੋ ਕਿਹੋ ਜਿਹੇ ਰਸਤੇ ਹੁੰਦੇ ਸੀ ਪਹਿਲਾਂ। ਦੇਖ ਲਓ, ਉਹ ਪੁਲ ਬਣੇ ਹੋਏ ਥੱਲੇ। ਹੈਗਾ ਇਹ ਸਾਰਾ ਜੰਗਲ ਹੀ ਆ, ਉਹ ਦੂਰ ਤੱਕ ਸਾਰਾ ਐਮਪੀ ਦੇਖ ਲਓ ਇਹੋ ਜਿਹਾ ਹੀ ਆ, ਪਹਾੜੀ। ਹੁਣ ਠੰਡ ਜਿਹੀ ਹੋਣ ਲੱਗੀ ਆ, ਜਾਂ ਸਵੇਰੇ ਠੰਡ ਸੀ ਮਤਲਬ 10 ਕੁ ਵਜੇ ਤੱਕ, ਜਾਂ ਹੁਣ ਹੋਣ ਲੱਗੀ ਆ 5 ਕੁ ਵਜੇ। ਪਿਆਰਿਓ, ਬੁਰਹਾਨਪੁਰ ਸਵਾਗਤ ਕਰਤਾ ਇਹਨਾਂ ਨੇ ਆਪਣਾ ਤੇ ਟਾਈਮ ਹੋ ਗਿਆ 6 ਵੱਜ ਕੇ 12 ਮਿੰਟ। ਆਪਾਂ ਨਾ ਤਕਰੀਬਨ 2:45 ਚੱਲੇ ਸੀਗੇ ਨਾਨਕਸਰ ਠਾਠ ਤੋਂ ਪ੍ਰਸਾਦਾ ਪਾਣੀ ਚਾਹ ਛਕ ਕੇ। ਉੱਥੋਂ ਆਪਾਂ ਨੂੰ 3.5 ਘੰਟੇ ਲੱਗੇ ਤਕਰੀਬਨ। 3.5 ਘੰਟਿਆਂ 'ਚ ਉਰੇ ਪਹੁੰਚ ਗਏ, 55 ਕਿਲੋਮੀਟਰ ਸੀ। ਬਹੁਤ ਵਧੀਆ ਸਫ਼ਰ ਰਿਹਾ ਆਪਣਾ। ਅੱਜ ਉਮੀਦ ਨਹੀਂ ਸੀ ਉਰੇ ਪਹੁੰਚਣ ਦੀ ਬੁਰਹਾਨਪੁਰ। ਉੱਥੋਂ ਟਾਰਗੇਟ ਤਾਂ ਆਪਣਾ ਇਹੀ ਸੀ ਸਵੇਰੇ ਜਦੋਂ ਚੱਲੇ ਆ, ਪਰ ਰਾਹ 'ਚ ਇੱਕ ਦੋ ਬਾਈਆਂ ਨੇ ਆਪਾਂ ਨੂੰ ਕਹਿਤਾ ਸੀ ਆਪਣੇ ਜਾਣਕਾਰ ਨੇ ਵੀ ਔਖਾ ਹੋ ਜੂ। ਫੇਰ ਵੀ ਪ੍ਰਮਾਤਮਾ ਦਾ ਵਧੀਆ ਬਹੁਤ ਬਹੁਤ ਧੰਨਵਾਦ ਜਿਹੜਾ ਇੱਥੇ ਪਹੁੰਚਾਤਾ ਟਾਈਮ ਸਿਰ। ਹੁਣ ਲੱਭਦੇ ਆ ਗੁਰੂ ਘਰ, ਲੋਕੇਸ਼ਨ ਲਾ ਕੇ ਫਿਰ ਜਾਂਦੇ ਆ। ਲਓ ਪਿਆਰਿਓ, ਆਹ ਗੇਟ ਆ ਗਿਆ ਆਪਣਾ ਗੁਰਦੁਆਰੇ ਦਾ, ਲਿਖਿਆ ਹੋਇਆ ਗੁਰਦੁਆਰਾ ਬੜੀ ਸੰਗਤ ਪਾਤਸ਼ਾਹੀ 10ਵੀਂ, ਜ਼ਿਲ੍ਹਾ ਬੁਰਹਾਨਪੁਰ। ਪਿਆਰਿਓ, ਪਹੁੰਚ ਗਏ ਗੁਰੂ ਘਰ, ਗੁਰਦੁਆਰਾ ਬੜੀ ਸੰਗਤ ਪਾਤਸ਼ਾਹੀ 10ਵੀਂ ਬੁਰਹਾਨਪੁਰ। ਲਓ ਪਿਆਰਿਓ, ਅੰਦਰ ਆ ਗਏ ਆਪਾਂ।
ਹੁਣ ਪੁੱਛਦੇ ਆ ਰਹਿਣ ਦਾ ਇਹਨਾਂ ਨੂੰ ਕੀ ਹਿਸਾਬ ਕਿਤਾਬ ਆ। ਸਾਈਕਲ ਆਪਾਂ ਹਾਲੇ ਬਾਹਰ ਹੀ ਖੜਾਇਆ ਹੋਇਆ, ਉਹ ਖੜਾ ਆਪਣਾ ਸਾਈਕਲ। ਤੇ ਫਿਰ ਆਪਾਂ ਅੰਦਰ ਆਉਣੇ ਆ।
ਰਾਮਕਲੀ ਮਹਲਾ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ
ਸੇਤੀ ਮਨ ਮੇਰੀਆਂ ਵਧਾਈਆਂ।
ਨਾਨਕ ਪਰਵਾਰ ਪੜੀਆਂ ਸ਼ਬਦ ਗਾਵਣ ਪਾਈਆਂ।
ਹੈ ਨਾਨਕ ਮਨ ਮੇਰੇ ਸਦਾ ਰਹੋ ਨਾਮ।
ਸਾਚੇ ਸਾਹਿਬਾ ਕਿਆ ਨਾਹਿ
ਕਰਤਾ ਤੇਰਾ ਸੰਤ ਹੈ।
ਤੇਰਾ ਪੂਰੇ।
ਪੰਜ ਰੰਗ ਪਾਇਆ ਉਤਰੇ ਸਗਲ ਵਿਛੋੜੇ। ਸੰਤ ਸਾਜਨ ਪਏ ਸਭਸੇ ਪੂਰੇ ਗੁਰ ਤੇ ਜਾਣ।
ਤੇ ਪੁਨਿਤ ਕਹਤੇ ਪਵਿੱਤ ਸਤਿਗੁਰ ਆਇਆ। ਇਨ ਵਕਤ ਨਾਨਕ ਮੁਝੈ ਲਾਗੇ ਪਾਇਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾ।
ਦੂਸਰਾ ਕੋਈ ਦਾਈ ਦਾਈ ਪਹਿਲਾ ਸਗਲ ਜਗਾ।
ਉਹ ਪਿਆਰਿਓ, ਸਾਹਮਣੇ ਲੰਗਰ ਹਾਲ ਆ, ਉੱਥੇ ਲੰਗਰ ਛਕਿਆ ਸੀ ਆਪਾਂ। ਆਹ ਮੇਨ ਡਿਉਢੀ ਆ ਜਿੱਥੋਂ ਅੰਦਰ ਆਉਣੇ ਆ। ਆਹ ਲੰਗਰ ਹਾਲ ਦੇ ਉੱਪਰ ਆਪਾਂ ਨੂੰ ਕਮਰਾ ਦਿੱਤਾ ਬਾਬਿਆਂ ਨੇ। ਤੇ ਆਹ ਨਿਸ਼ਾਨ ਸਾਹਿਬ, ਆਹ ਮੇਨ ਦਰਬਾਰ ਸਾਹਿਬ, ਕੀਰਤਨ ਹੋ ਰਿਹਾ ਸੀ ਹੁਣ ਅੰਦਰ।
ਨਾਮ ਲਾਇਆ ਗਏ ਮਸਤਕਾ ਨਾਨਕ ਦੇ।
ਹੋਵੈ ਜਾਂ ਜਾਂ ਖਾਲਸਾ ਜੀ ਸਾਹੀ, ਤਾਂ ਤਾਂ ਰਛਿਆ ਰਿਆ ਦੇਗ ਤੇਗ ਫਤਿਹ ਬਿਰਦ ਕੀ ਪੇਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ।
ਹਲੋ ਪਿਆਰਿਓ, ਆਹ ਸਰਾਂ ਗਈ, ਇੱਥੋਂ ਪੌੜੀਆਂ ਚੜ੍ਹ ਕੇ ਨਾਲ ਹੀ ਥੱਲੇ ਆਪਾਂ ਸਾਈਕਲ ਲਾਤਾ। ਆਹ ਲਓ, ਬਹੁਤ ਵੱਡੀ ਆ। ਆਹ ਮਿਲਿਆ ਆਪਾਂ ਨੂੰ 13 ਨੰਬਰ, ਕਮਾਲ ਕਰਤੀ ਬਾਬਾ ਜੀ ਨੇ, 13 13। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆਪਾਂ ਨੂੰ ਕਮਰਾ ਮਿਲ ਗਿਆ। ਕਮਰੇ ਦੇ ਵਿੱਚ ਥੱਲੇ ਗੱਦੇ ਵਿਛੇ ਹੋਏ ਨੇ ਤੇ ਬਾਥਰੂਮ ਬਾਹਰ ਜਾ ਕੇ ਨੇ ਪਰੇ। ਤੇ ਅੱਜ ਆਪਣੀ ਵਾਟ ਨਾ ਬਹੁਤ ਲੰਬੀ ਸੀ, 130 ਕਿਲੋਮੀਟਰ ਦੀ। ਤੇ 130 ਤੁਸੀਂ ਮੰਨ ਕੇ ਚੱਲੋ, 130 ਇਹ 150 ਵਰਗਾ ਸੀਗਾ, ਕਿਉਂਕਿ ਇਹਦੇ ਵਿੱਚ ਘਾਟ ਆਏ ਸੀ ਉੱਚੇ, ਐਂ ਚੜ੍ਹਾਈਆਂ ਉਤਰਾਈਆਂ ਚੜ੍ਹਾਈਆਂ, ਵਿੱਚ ਤਾਂ 16 ਕਿਲੋਮੀਟਰ ਦੀ ਚੜ੍ਹਾਈ ਸੀਗੀ ਘਾਟ। ਇਸ ਕਰਕੇ ਅੱਜ ਨਾ 7:15 ਚੱਲਿਆ ਸੀ, ਤਕਰੀਬਨ 6:15, 11 ਘੰਟੇ ਦਾ ਸਫ਼ਰ ਹੋਇਆ ਲਗਾਤਾਰ। ਅੱਜ ਰੈਸਟ ਵੀ ਨਹੀਂ ਕਰੀ ਕਿਤੇ, ਵੱਧ ਤੋਂ ਵੱਧ 5 ਮਿੰਟ, 10 ਮਿੰਟ ਜਾਂ 15 ਮਿੰਟ, ਇਹ ਤੋਂ ਵੱਧ ਨਹੀਂ। ਤੇ ਜਿਹੜਾ ਲਾਸਟ ਗੁਰੂ ਘਰ ਆਇਆ ਸੀਗਾ, ਉੱਥੋਂ ਆਪਾਂ ਚੱਲੇ ਸੀ 2:45, ਉਦੋਂ ਬਾਅਦ ਤਾਂ ਲਗਾਤਾਰ ਹੀ ਚੱਲਦੇ ਆਏ ਆ, ਬਸ ਕਿਤੇ ਨਹੀਂ ਰੁਕੇ। ਚਲੋ ਹੁਣ ਪਿਆਰਿਓ, ਸਵੇਰੇ ਤੁਹਾਨੂੰ ਕਰਾਵਾਂਗੇ ਦਰਸ਼ਨ ਗੁਰੂ ਘਰ ਦੇ, ਇਤਿਹਾਸ ਦੱਸਾਂਗੇ ਤੇ ਅੱਜ ਦਾ ਸਫ਼ਰ ਉਰੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।